ਸਤਿ ਸ਼੍ਰੀ ਅਕਾਲ ਜੀ। ਇਹ ਅੱਜ ਦਾ ਮੇਰਾ ਪਹਿਲਾ ਵਲੌਗ, ਮੇਰਾ ਤੇ ਮੇਰੇ ਬੱਚੇ ਦਾ ਪਹਿਲਾ ਵਲੌਗ। ਅਸੀਂ ਅੱਜ ਇੱਕ ਬਹੁਤ ਸੋਹਣੇ ਲੰਬੇ ਸਫ਼ਰ ਤੇ ਜਾ ਰਹੇ ਹਾਂ। ਇਹ ਸਫ਼ਰ ਸਾਡਾ 3 ਤੋਂ 5 ਘੰਟਿਆਂ ਦਾ ਹੋ ਸਕਦਾ, ਕਿਉਂਕਿ ਅਸੀਂ ਵਿੱਚ ਦੀ ਕੁਝ ਬ੍ਰੇਕਸ ਵੀ ਲਵਾਂਗੇ ਤੇ ਸਾਡਾ ਸਫ਼ਰ 250 ਤੋਂ 300 ਕਿਲੋਮੀਟਰ ਦਾ ਹੋਊਗਾ। ਅਸੀਂ ਰਸਤੇ 'ਚ ਜਾਂਦੇ ਜਾਂਦੇ ਤੁਹਾਡੇ ਨਾਲ ਸਾਰੀਆਂ ਗੱਲਾਂ ਸ਼ੇਅਰ ਕਰਾਂਗੇ ਕਿ ਅਸੀਂ ਕਿੱਥੇ ਜਾ ਰਹੇ ਹਾਂ, ਕਿਵੇਂ ਸਾਡਾ ਪਲਾਨ ਬਣਿਆ। ਤੇ ਮੈਂ ਕੁਝ 4-5 ਦਿਨ ਪਹਿਲਾਂ ਪਲਾਨ ਕੀਤਾ ਸੀ ਕਿ ਮੈਂ ਆਪਣਾ ਸੋਲੋ ਸਫ਼ਰ ਸ਼ੁਰੂ ਕਰਨਾ ਚਾਹੁੰਦੀ ਹਾਂ। ਆਪਣੇ ਮਨ 'ਚ ਹੀ ਮੈਂ ਇੱਕ ਪਲਾਨ ਬਣਾਇਆ ਸੀਗਾ ਤੇ ਫਿਰ ਮੈਂ ਉਹ ਪਲਾਨ ਮੇਰੇ ਹਸਬੈਂਡ ਨਾਲ ਡਿਸਕਸ ਕੀਤਾ ਸੀ ਤੇ ਮੈਨੂੰ ਉਹਨਾਂ ਤੋਂ ਪਹਿਲੀ ਵਾਰ 'ਚ ਹੀ ਹਾਂ ਮਿਲ ਗਈ ਸੀ ਤੇ ਉਹਨਾਂ ਨੂੰ ਕੋਈ ਇਸ਼ੂ ਨਹੀਂ ਸੀ। ਪਹਿਲਾਂ ਇਹ ਪਲਾਨ ਮੇਰਾ ਬਣਿਆ ਸੀ ਕਿ ਮੈਂ ਪੰਜਾਬ ਤੋਂ ਬਾਹਰ ਜਾਊਂਗੀ, ਜੋ ਕਿ 5 ਤੋਂ 6 ਘੰਟੇ ਦਾ ਸਫ਼ਰ ਹੋਣਾ ਸੀ, ਉਹ ਵੀ ਇਕੱਲਿਆਂ ਦਾ, ਮੇਰੇ ਇਕੱਲੀ ਦਾ, ਤੇ ਉਸ ਵਿੱਚ ਮੇਰੇ ਨਾਲ ਮੇਰੀ ਬੇਟੀ ਨਹੀਂ ਹੋਣੀ ਸੀ। ਤੇ ਫਿਰ ਪਲਾਨ, ਰੱਬ ਕੋਲ ਹੋਰ ਵੀ ਸੋਹਣਾ ਪਲਾਨ ਸੀ ਤੇ ਫਿਰ ਮੈਨੂੰ ਕੋਈ ਸੁਝਾਅ ਮਿਲਿਆ ਸੀ ਕਿ ਕਿਉਂ ਨਾ ਮੈਂ ਪੰਜਾਬ ਦੇ ਹੀ ਸਫ਼ਰ ਪਹਿਲਾਂ ਕਰ ਲਵਾਂ, ਤਾਂ ਜੋ ਇੱਕ ਵਾਰ ਜਦੋਂ ਕੌਨਫੀਡੈਂਸ ਵੱਧ ਗਿਆ ਜਾਂ ਕਹਿ ਲਓ ਫੀਅਰ ਖਤਮ ਹੋਣਾ ਸ਼ੁਰੂ ਹੋ ਗਿਆ, ਤਾਂ ਮੈਂ ਪੰਜਾਬ ਤੋਂ ਬਾਹਰ ਵੀ ਐਕਸਪਲੋਰ ਕਰੂੰਗੀ। ਤੇ ਮੈਨੂੰ ਮੇਰੇ ਮੈਂਟੋਰ ਦਾ, ਮੇਰੇ ਗਾਈਡ ਨੇ ਜੋ, ਮੈਨੂੰ ਉਹਨਾਂ ਦਾ ਸੁਝਾਅ ਬਹੁਤ ਵਧੀਆ ਲੱਗਿਆ ਸੀ। ਤੇ ਪਰ ਮੈਨੂੰ ਇਹ ਐਕਸਪੈਕਟਡ ਨਹੀਂ ਸੀ ਕਿ ਮੈਂ ਇੰਨੀ ਜਲਦੀ 4-5 ਦਿਨਾਂ ਵਿੱਚ ਹੀ ਇੱਕ ਨਵੇਂ ਸਫ਼ਰ 'ਤੇ ਨਿਕਲ ਪਾਊਂਗੀ। ਤੇ ਮੇਰਾ ਪਲਾਨ ਸੀ ਕਿ ਜਦੋਂ ਪੰਜਾਬ ਦਾ ਮੌਸਮ ਠੀਕ ਹੋ ਗਿਆ, ਧੁੰਦ ਵਗੈਰਾ ਬੰਦ ਹੋ ਗਈ, ਮੈਂ ਉਦੋਂ ਹੀ ਇਸ ਸਫ਼ਰ 'ਤੇ ਜਾਊਂਗੀ। ਪਰ ਇਹ ਬਹੁਤ ਜਲਦੀ ਹੀ ਹੋਇਆ ਸਾਰਾ ਕੁਛ। ਮੈਂ ਫਰਵਰੀ ਦੀ ਵੇਟ ਕਰ ਰਹੀ ਸੀ ਕਿ ਮੈਂ ਫਰਵਰੀ 'ਚ ਜਾਊਂਗੀ, ਪਰ ਮੈਨੂੰ 4-5 ਦਿਨਾਂ 'ਚ ਹੀ ਮੌਕਾ ਮਿਲ ਗਿਆ ਕਿ ਰੱਬ, ਉਹੀ ਗੱਲ ਹੈ ਨਾ, ਰੱਬ ਵੀ ਨੇੜੇ ਹੋ ਕੇ ਸੁਣ ਰਿਹਾ ਸੀ ਤੇ ਰੱਬ ਨੂੰ ਵੀ ਕਾਹਲੀ ਸੀ ਕਿ ਮੈਂ ਇਹ ਸਫ਼ਰ ਛੇਤੀ ਸ਼ੁਰੂ ਕਰਾਂ। ਉਹਦਾ ਵੀ ਪਲਾਨ ਬਹੁਤ ਸੋਹਣਾ ਸੀ। ਤੇ ਅੱਜ ਹੈਗੀ ਹੈ 31 ਦਸੰਬਰ। ਮੈਨੂੰ 31 ਦਸੰਬਰ ਦੇ ਦਿਨ ਹੀ ਜਾਣ ਦਾ ਮੌਕਾ ਮਿਲ ਗਿਆ, ਕਿਉਂਕਿ ਰੱਬ ਨੇ ਕੁਛ ਪਲਾਨ ਹੀ ਐਵੇਂ ਦਾ ਕੀਤਾ ਤੇ ਜਲਦੀ ਜਲਦੀ ਮੈਨੂੰ ਇਸ ਸਫ਼ਰ 'ਤੇ ਭੇਜਿਆ।
ਅਤੇ ਇਸ ਸਫਰ 'ਤੇ ਜਾਣਾ ਮੈਂ ਇਕੱਲੀ ਸੀ, ਪਰ ਸਾਡਾ ਕੋਈ ਪਲਾਨ ਬਣ ਗਿਆ ਕਿ ਬੇਟੀ ਨੂੰ ਵੀ ਨਾਲ ਲੈ ਕੇ ਜਾਣਾ। ਮਨ 'ਚ ਹੈਗਾ ਕਿ ਬੱਚੇ ਨੂੰ ਮੈਂ 3-4 ਸੋਲੋ ਟ੍ਰਿਪਸ ਤੋਂ ਬਾਅਦ ਮੈਂ ਬੱਚੇ ਨੂੰ ਜੁਆਇਨ ਕਰਾਉਣਾ ਸੀ, ਮੇਰਾ ਪਲਾਨ ਸੀ। ਫਿਰ ਅਚਾਨਕ ਸਾਡੇ ਆਪਸ 'ਚ ਡਿਸਕਸ਼ਨ ਹੋਈ, ਫਿਰ ਸਾਨੂੰ ਲੱਗਿਆ ਕਿ ਬੱਚਾ ਵੀ ਚਾਹੇ ਬੱਚਾ ਅੱਜ ਮੈਨੂੰ ਚੈਲੰਜ ਲੱਗ ਰਿਹਾ, ਪਰ ਮੈਨੂੰ ਇਸ ਚੈਲੰਜ ਨੂੰ ਵੀ ਐਕਸੈਪਟ ਕਰਨਾ ਚਾਹੀਦਾ ਕਿ ਹਾਂ, ਮੈਂ ਬੱਚੇ ਨਾਲ ਸਫ਼ਰ ਕਿਵੇਂ ਕਰ ਸਕਦੀ ਹਾਂ। ਅਤੇ ਮੈਨੂੰ ਇਸ ਸਫ਼ਰ ਨੇ ਸਿਖਾ ਦਿੱਤਾ ਬਹੁਤ ਕੁਛ, ਬਹੁਤ ਕੁਛ ਸਿਖਾਇਆ, ਪੇਸ਼ੈਂਸ ਸਿਖਾਈ ਕਿ ਬੱਚੇ ਨੂੰ ਮੈਂ ਕਿਵੇਂ ਆਪਣੇ ਨਾਲ ਇਨਵੋਲਵ ਕਰਕੇ ਰੱਖ ਸਕਦੀ ਹਾਂ ਇੰਨੇ ਘੰਟੇ। ਅਤੇ ਉਹੀ ਸਭ ਹੋਇਆ ਅਤੇ ਬੱਚੇ ਨੇ ਬਹੁਤ ਕੋਆਪਰੇਟ ਕੀਤਾ, ਬਹੁਤ ਸੋਹਣਾ ਸਫ਼ਰ ਚੱਲ ਰਿਹਾ ਸੀ ਅਤੇ ਅਸੀਂ ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ ਨੂੰ ਐਕਸਪਲੋਰ ਕਰਦੇ ਜਾ ਰਹੇ ਸੀ ਅਤੇ ਨਵੇਂ-ਨਵੇਂ ਢੰਗ ਤਰੀਕੇ ਦੇਖ ਰਹੇ ਸੀ ਦੁਨੀਆ ਦੇ ਰਹਿਣ ਸਹਿਣ, ਪਿੰਡਾਂ ਦੇ ਮਾਹੌਲ, ਸ਼ਹਿਰਾਂ ਦੇ ਮਾਹੌਲ ਕਿਵੇਂ ਦੇ ਨੇ, ਕਿਵੇਂ ਦੇ ਸ਼ਹਿਰ ਨੇ, ਖੁੱਲ੍ਹੇ ਸ਼ਹਿਰ ਨੇ ਜਾਂ ਭੀੜੇ ਸ਼ਹਿਰ ਨੇ। ਟਰੈਫਿਕ ਨੂੰ ਅਸੀਂ ਕ੍ਰੋਸ ਕਰਦੇ ਜਾ ਰਹੇ ਸੀ ਅਤੇ ਵਿੱਚ ਵਿੱਚ ਅਸੀਂ ਕੁਝ ਪੌਜ਼ ਵੀ ਲਏ ਅਤੇ ਅਸੀਂ ਕੁਝ ਖਾਧਾ ਪੀਤਾ, ਚਾਹ ਵੀ ਪੀਤੀ ਅਸੀਂ ਨੇ ਅਤੇ ਜੋ ਜੋ ਬੱਚੇ ਨੇ ਹੁਕਮ ਕੀਤਾ, ਬੱਚੇ ਨੂੰ ਵੀ ਉਹੀ ਕੁਛ ਖਵਾਇਆ ਅਤੇ ਬੱਚਾ ਬਹੁਤ ਐਕਸਾਈਟਡ ਸੀ, ਥੋੜ੍ਹੇ ਜਿਹੇ ਟੈਂਟਰਮਸ ਵੀ ਦਿਖਾ ਰਹੀ ਸੀ ਅਤੇ ਫਿਰ ਨਾਲ ਨਾਲ ਖੁਸ਼ ਵੀ ਸੀ ਕਿ ਮੈਨੂੰ ਮੰਮਾ ਘੁਮਾਉਣ ਲੈ ਕੇ ਜਾ ਰਹੇ ਨੇ ਇਕੱਲੇ। ਸਾਡਾ ਬੱਚਾ ਇਸ ਮਸਲੇ 'ਚ ਬਹੁਤ ਕੋਆਪਰੇਟਿਵ ਹੈ, ਉਹ ਘੁੰਮਣਾ ਫਿਰਨਾ ਬਹੁਤ ਪਸੰਦ ਕਰਦੀ ਆ। ਉਹ ਕਦੇ ਵੀ ਫੀਲ ਨਹੀਂ ਕਰਦੀ ਕਿ ਮੰਮਾ ਪਾਪਾ ਮੈਨੂੰ ਕਿਵੇਂ ਕਿਵੇਂ ਲਈ ਫਿਰੀ ਜਾਂਦੇ ਨੇ ਦੂਰ ਤੱਕ। ਕਦੇ ਵੀ ਰੈਸਟਲੈਸ ਨਹੀਂ ਹੁੰਦੀ, ਐਨਰਜੀ ਬਹੁਤ ਹੈ ਬੱਚੇ ਦੀ ਬਾਡੀ ਵੀ ਐਨਰਜੀ ਬੱਚੇ ਦੀ ਬਾਡੀ ਵੀ ਮੰਗਦੀ ਹੈ ਕਿ ਉਹ ਬਹੁਤ ਟਰੈਵਲ ਕਰੇ, ਹੈ ਨਾ। ਅਤੇ ਇਸ ਸਫ਼ਰ 'ਚੋਂ ਮੇਰੇ ਨਾਲ ਹੀ ਜਾਗਦੀ ਰਹੀ ਹੈ, ਸਾਰਾ ਕੁਛ ਦੇਖਦੀ ਜਾ ਰਹੀ ਸੀ, ਮਿਊਜ਼ਿਕ ਨੂੰ ਇੰਜੋਏ ਕਰ ਰਹੀ ਸੀ ਅਤੇ ਬੱਚੇ ਦੀ ਡਿਮਾਂਡ 'ਤੇ ਅਸੀਂ ਦਿਲਜੀਤ ਦੇ ਸੌਂਗ ਸੁਣਦੇ ਜਾ ਰਹੇ ਸੀ ਅਤੇ ਟਰੈਫਿਕ ਵੀ ਅਸੀਂ ਦੇਖਦੇ ਜਾ ਰਹੇ ਸੀ ਕਿ ਕਿਵੇਂ ਕਿਵੇਂ ਕੰਮ ਕਰ ਰਹੀ ਹੈ ਟਰੈਫਿਕ, ਕਿਉਂਕਿ ਲੋਕ ਅਚਾਨਕ ਅੱਗੇ ਗੱਡੀਆਂ ਲੈ ਆਉਂਦੇ ਨੇ ਅਤੇ ਇੱਥੇ ਤੁਹਾਡਾ ਪੇਸ਼ੈਂਸ, ਤੁਹਾਡਾ ਸਬਰ ਜੱਜ ਹੁੰਦਾ ਕਿ ਤੁਹਾਨੂੰ ਗੁੱਸਾ ਆ ਰਿਹਾ ਜਾਂ ਨਹੀਂ, ਤੁਸੀਂ ਕਿਵੇਂ ਕੰਟਰੋਲ ਕਰ ਰਹੇ ਹੋ। ਅਤੇ ਮੇਰਾ ਇਹ ਸਫ਼ਰ ਬਹੁਤ ਸਹਿਜ ਸਫ਼ਰ ਸੀ ਅਤੇ ਮੈਨੂੰ ਰੱਬ ਨੇ ਬਹੁਤ ਸਹਿਜ ਦੇ ਕੇ ਤੋਰਿਆ ਸੀਗਾ ਕਿ ਤੂੰ ਇਸ ਸਫ਼ਰ ਦਾ ਆਨੰਦ ਲੈਂਦੇ ਜਾਣਾ ਅਤੇ ਉਹੀ ਹੋ ਰਿਹਾ ਸੀ ਕਿ ਮੈਂ ਬਹੁਤ ਆਨੰਦ ਨਾਲ ਇਹ ਸਫ਼ਰ ਮਾਣ ਰਹੀ ਸੀ। ਮੈਨੂੰ ਕੋਈ ਗੁੱਸਾ ਨਹੀਂ ਆ ਰਿਹਾ ਸੀ, ਕੋਈ ਮੈਨੂੰ ਡਰ ਨਹੀਂ ਸੀ ਲੱਗ ਰਿਹਾ ਮੈਨੂੰ। ਪਰ ਜਾਣ ਤੋਂ ਇੱਕ ਦਿਨ ਪਹਿਲਾਂ ਮੇਰੇ ਦਿਲ 'ਚ ਡਰ ਸੀ ਕਿ ਮੈਂ ਬੱਚੇ ਨਾਲ ਜਾਣਾ, ਮੈਨੂੰ ਉਹ ਡਰ ਫੀਲ ਹੋ ਰਿਹਾ ਸੀਗਾ, ਮੇਰਾ ਫੀਅਰ ਬਾਹਰ ਆ ਰਿਹਾ ਸੀ, ਮੇਰੀ ਧੜਕਣ ਵੀ ਤੇਜ਼ ਹੁੰਦੀ ਸੀ ਇਹ ਸੋਚ ਕੇ ਕਿ ਮੈਂ ਬੱਚੇ ਨੂੰ ਕਿਵੇਂ ਲੈ ਕੇ ਜਾਊਂਗੀ। ਫਿਰ ਜਾਣ ਤੋਂ ਪਹਿਲਾਂ ਮੈਂ ਅਰਦਾਸ ਕੀਤੀ ਸੀ। ਮੈਂ ਕੁਛ ਟਾਈਮ ਬੈਠੀ, ਅੱਖਾਂ ਬੰਦ ਕਰਕੇ ਮੈਡੀਟੇਸ਼ਨ ਕੀਤੀ, ਰੱਬ ਅੱਗੇ ਅਰਦਾਸ ਕੀਤੀ ਕਿ ਮੇਰਾ ਇਹ ਸਫ਼ਰ ਹੁਣ ਤੁਹਾਡੇ ਸਹਾਰੇ ਆ, ਤੁਸੀਂ ਹੀ ਇਸ ਸਫ਼ਰ ਨੂੰ ਕਾਮਯਾਬ ਬਣਾਉਣਾ, ਤੁਸੀਂ ਹੀ ਇਸ ਸਫ਼ਰ ਨੂੰ ਸੋਹਣਾ ਬਣਾਉਣਾ। ਮੈਂ ਕੁਛ ਨਹੀਂ ਕਰ ਸਕੂੰਗੀ, ਪਰ ਤੁਸੀਂ ਜੇ ਨਾਲ ਹੋ ਤਾਂ ਸਭ ਕੁਛ ਸਹੀ ਹੋਊਗਾ। ਅਤੇ ਸਫ਼ਰ ਕੁਛ ਉਵੇਂ ਦਾ ਹੀ ਜਾ ਰਿਹਾ ਸੀ। ਅਸੀਂ ਬਸ ਵਾਟਾਂ ਵੱਢਦੇ ਜਾ ਰਹੇ ਸੀ। ਸਫ਼ਰ ਜਲਦੀ ਜਲਦੀ ਨਿਕਲ ਰਿਹਾ ਸੀਗਾ, ਕੋਈ ਡਰ ਨਹੀਂ ਸੀ, ਕੋਈ ਭੈਅ ਨਹੀਂ ਸੀ। ਕਈ ਤਰ੍ਹਾਂ ਦੀ ਦੁਨੀਆ ਦਿਖ ਰਹੀ ਸੀਗੀ ਅਤੇ ਲੋਕ ਇਹ ਵੀ ਦੇਖਦੇ ਨੇ ਕਿ ਹਾਂ, ਕੋਈ ਕੁੜੀ ਜਾ ਰਹੀ ਹੈ ਇਸ ਸਫ਼ਰ 'ਤੇ। ਕਈ ਲੋਕਾਂ ਦੀਆਂ ਗਰਦਨਾਂ ਬਾਹਰ ਨੂੰ ਹੁੰਦੀਆਂ ਸੀ ਕਿ ਹਾਂ, ਇਹ ਕੁੜੀ ਜਾ ਰਹੀ ਹੈ ਕੋਈ। ਅਤੇ ਐਨੀ ਹਾਓ, ਚਲੋ ਕੋਈ ਗੱਲ ਨਹੀਂ, ਹੈ ਨਾ। ਇਹ ਸਾਰੇ ਕਲਚਰਸ ਦਾ ਆਪਣਾ ਆਪਣਾ ਮਾਹੌਲ ਹੁੰਦਾ ਅਤੇ ਪੰਜਾਬ ਦਾ ਵੀ ਕੁਛ ਮਾਹੌਲ ਐਵੇਂ ਦਾ ਹੀ ਆ। ਅਤੇ ਹੈਗੇ ਅਸੀਂ ਵੀ ਪਿੰਡਾਂ ਵਾਲੇ ਹੀ ਹਾਂ, ਦੇਸੀ ਲੋਕ ਹਾਂ, ਹੈ ਨਾ। ਅਸੀਂ ਥੋੜ੍ਹਾ ਜਿਹਾ ਬਾਹਰ ਨਿਕਲ ਲਏ ਅਤੇ ਸਾਨੂੰ ਇਹ ਗੱਲਾਂ ਛੋਟੀਆਂ ਲੱਗਣ ਲੱਗ ਗਈਆਂ। ਅਤੇ ਸਾਨੂੰ ਰਸਤੇ 'ਚ ਬਹੁਤ ਸਾਰੇ ਟੋਲ ਪਲਾਜ਼ਾ ਆਏ, ਤੁਸੀਂ ਦੇਖ ਸਕਦੇ ਹੋ ਨਾ, ਤੁਸੀਂ ਦੇਖਦੇ ਰਹੋ, ਹੈ ਨਾ, ਤੁਹਾਡੇ ਪਿੰਡ ਸ਼ਹਿਰ ਆ ਰਹੇ ਨੇ ਰਸਤੇ 'ਚ ਕਿ ਨਹੀਂ ਆ ਰਹੇ, ਹੈ ਨਾ। ਅਤੇ ਮੈਂ ਮੋਗਾ ਥਰੂ ਹੋ ਕੇ ਜਾ ਰਹੀ ਸੀ ਅਤੇ ਸਾਡਾ ਇਹ ਸਫ਼ਰ ਅੱਜ ਹਰਿਮੰਦਰ ਸਾਹਿਬ ਜਾ ਕੇ ਪੂਰਾ ਹੋਣਾ। ਅਤੇ ਅਸੀਂ ਰਸਤੇ 'ਚ ਜਾਂਦੇ ਜਾਂਦੇ ਇੱਕ ਗੋਲਡਨ ਕਲਰ ਦੀ ਪਾਲਕੀ ਦੇਖੀ ਅਤੇ ਅਸੀਂ ਥੋੜ੍ਹਾ ਜਿਹਾ ਉਹਦੇ ਨੇੜੇ ਲੱਗ ਕੇ ਚੱਲੇ। ਅਸੀਂ ਦੇਖਣਾ ਚਾਹੁੰਦੇ ਸੀ ਕਿ ਨੇੜਿਓਂ ਕਿਵੇਂ ਦੀ ਲੱਗਦੀ ਆ ਅਤੇ ਬਹੁਤ ਸੋਹਣੀ ਪਾਲਕੀ ਬਣਾਈ ਹੋਈ ਸੀ। ਅਤੇ ਅਸੀਂ ਫਿਰ ਆਪਣਾ ਰਸਤਾ ਬਣਾ ਕੇ ਅਸੀਂ ਉਸਨੂੰ ਕ੍ਰੋਸ ਕਰ ਲਿਆ। ਅਤੇ ਮੌਸਮ ਹੋਰ ਠੰਡਾ ਹੁੰਦਾ ਜਾ ਰਿਹਾ ਸੀ, ਦਿਨ ਢਲਦਾ ਜਾ ਰਿਹਾ ਸੀ। ਅਸੀਂ ਸਫ਼ਰ ਵੀ ਬਹੁਤ ਲੇਟ ਸ਼ੁਰੂ ਕੀਤਾ ਸੀ ਅਤੇ ਮੈਨੂੰ ਕਰੀਬ 12:30 ਵੱਜ ਗਏ ਸੀ ਸਫ਼ਰ ਸ਼ੁਰੂ ਕਰਨ ਲੱਗੇ ਅਸਲ ਦੇ ਵਿੱਚ, ਕਿਉਂਕਿ ਰਸਤੇ 'ਚ ਇੱਕ ਦੋ ਕੰਮ ਵੀ ਕੀਤੇ ਸੀ, ਰੁਕੀ ਵੀ ਸੀ। ਅਤੇ ਦਰਬਾਰ ਸਾਹਿਬ ਦੇ ਨੇੜੇ ਜਾ ਰਹੇ ਸੀ, ਉਵੇਂ ਉਵੇਂ ਐਕਸਾਈਟਮੈਂਟ ਵੱਧਦੀ ਜਾ ਰਹੀ ਸੀ। ਕੁਛ ਗਲਤ ਕੱਟ ਵੀ ਲਏ, ਕਿਉਂਕਿ ਓਵਰ ਕੋਨਫੀਡੈਂਸ ਹੋ ਗਿਆ ਸੀ ਕਿ ਮੈਨੂੰ ਤਾਂ ਹਰਿਮੰਦਰ ਸਾਹਿਬ ਦਾ ਰਸਤਾ ਪਤਾ, ਮੈਂ ਬਹੁਤ ਵਾਰ ਗਈ ਹਾਂ। ਮੈਂ ਇੱਕ ਗਲਤ ਐਗਜ਼ਿਟ ਲਿਆ ਅਤੇ ਉਹਨੇ ਮੇਰੇ ਬਹੁਤ ਬਹੁਤ ਸਮਾਂ ਖਰਾਬ ਹੋਇਆ ਨਹੀਂ ਕਹਿ ਸਕਦੇ, ਹੈ ਨਾ। ਚਲੋ ਉਹ ਵੀ ਕੋਈ ਰੱਬ ਦੀ ਮਰਜ਼ੀ ਹੁੰਦੀ ਆ, ਉਹਨੇ ਤੁਹਾਨੂੰ ਇੱਕ ਟਰਨ ਗਲਤ ਦੇ ਕੇ ਫਿਰ ਸਹੀ ਟਰਨ ਦੇਣਾ ਹੁੰਦਾ, ਹੈ ਨਾ, ਕਿਸੇ ਪ੍ਰੋਬਲਮ ਤੋਂ ਬਚਾਉਣਾ ਹੁੰਦਾ, ਇਹੀ ਸੋਚ ਲੈਂਦੇ ਹਾਂ ਅਤੇ ਐਵੇਂ ਹੁੰਦਾ ਵੀ ਆ। ਅਤੇ ਅਸੀਂ ਦੇਖ ਰਹੇ ਸੀ ਕਿ ਜਿਵੇਂ ਜਿਵੇਂ ਅਸੀਂ ਹਰਿਮੰਦਰ ਸਾਹਿਬ ਨੂੰ ਜਾ ਰਹੇ ਸੀ, ਭੀੜ ਬਹੁਤ ਵੱਧ ਰਹੀ ਸੀ, ਠੰਡ ਬਹੁਤ ਵੱਧ ਰਹੀ ਸੀ ਅਤੇ ਮਨ 'ਚ ਇਹ ਵੀ ਸੀ ਕਿ ਕਿਤੇ ਧੁੰਦ ਨਾ ਵੱਜ ਜੇ, ਹੈ ਨਾ, ਅਤੇ ਧੁੰਦ ਤੋਂ ਪਹਿਲਾਂ ਪਹਿਲਾਂ ਕਿਉਂ ਨਾ ਅਸੀਂ ਪਹੁੰਚ ਜਾਈਏ। ਅਤੇ ਅਸੀਂ ਪਾਰਕਿੰਗ ਤੱਕ ਬੜੀ ਮੁਸ਼ਕਿਲ ਨਾਲ ਪਹੁੰਚੇ, ਕਿਉਂਕਿ ਪਾਰਕਿੰਗ ਪਹੁੰਚਣ ਤੋਂ ਪਹਿਲਾਂ ਸਾਨੂੰ ਇੱਕ ਗਲਤ ਟਰਨ ਨੇ ਸਾਰੇ ਸ਼ਹਿਰ ਦੇ ਵਿੱਚ ਬਹੁਤ ਗੇੜੇ ਲਵਾਏ ਅਤੇ ਥਾਂ ਥਾਂ 'ਤੇ ਨਾਕੇ ਲੱਗੇ ਹੋਏ ਸੀਗੇ ਅਤੇ ਰੋਡ ਬਲੋਕ ਕੀਤੀਆਂ ਹੋਈਆਂ ਸੀ ਪੁਲਿਸ ਨੇ ਅਤੇ ਟਰੈਫਿਕ ਜਾਮ ਹੋ ਰਹੀ ਸੀ ਅਤੇ ਮੈਨੂੰ ਵਾਰ ਵਾਰ ਯੂ ਟਰਨ ਲੈਣੇ ਪੈ ਰਹੇ ਸੀ।
ਅਤੇ ਫਿਰ ਚਲੋ ਅਸੀਂ ਪਹੁੰਚ ਹੀ ਗਏ ਪਾਰਕਿੰਗ 'ਚ। ਅਸੀਂ ਪਾਰਕਿੰਗ ਦੀ ਟਿਕਟ ਲਈ ਅਤੇ ਅਸੀਂ ਪਾਰਕਿੰਗ ਵੀ ਲੱਭੀ ਅਤੇ ਪਾਰਕਿੰਗ ਲੱਭਣ 'ਚ ਵੀ ਬਹੁਤ ਟਾਈਮ ਲੱਗਿਆ। ਇਹ ਉਹੀ ਆ ਨਾ ਕਿ ਮੈਂ ਇਕੱਲੀ ਸੀ ਅਤੇ ਮੈਨੂੰ ਇਹ ਮੇਰਾ ਪਹਿਲਾ ਐਕਸਪੀਰੀਅੰਸ ਸੀਗਾ, ਮੈਂ ਆਪਦਾ ਡਰ ਹੀ ਕੱਢਣ ਆਈ ਸੀ ਇਸ ਸਫ਼ਰ 'ਤੇ। ਅਤੇ ਚਲੋ ਮੈਨੂੰ ਫਿਰ ਵੀ ਇਹ ਤਾਂ ਮੇਰੇ ਲਈ ਇਹ ਦੋ ਐਕਸਪੀਰੀਅੰਸ ਤਾਂ ਬਹੁਤ ਵੱਡੇ ਸੀ। ਜਦੋਂ ਮੈਂ ਟਰੈਫਿਕ 'ਚ ਰੁਲੀ ਹਾਂ, ਹੈ ਨਾ, ਮੈਨੂੰ ਰਸਤਾ ਨਹੀਂ ਲੱਭ ਰਿਹਾ ਸੀ, ਉਹ ਟਾਈਮ ਵੀ ਮੇਰੀ ਇੱਕ ਪੇਸ਼ੈਂਸ, ਮੇਰਾ ਸਬਰ ਦੀ ਪਰਖ ਹੋ ਰਹੀ ਸੀ ਕਿ ਮੈਂ ਇਸ ਸਿਚੁਏਸ਼ਨ ਨੂੰ ਕਿਵੇਂ ਹੈਂਡਲ ਕਰ ਸਕਦੀ ਹਾਂ, ਬਿਨਾਂ ਪੈਨਿਕ ਹੋਏ, ਬਿਨਾਂ ਘਬਰਾਏ ਮੈਂ ਕਿਵੇਂ ਇਸ ਸਿਚੁਏਸ਼ਨ 'ਚੋਂ ਨਿਕਲਣਾ। ਬਾਕੀ ਆਪਾਂ ਉਸ ਧਰਤੀ 'ਤੇ ਤਾਂ ਪਹੁੰਚ ਹੀ ਗਏ ਸੀ ਜਿੱਥੇ ਆਪਾਂ ਨੂੰ ਡਰਨ ਦੀ ਬਿਲਕੁਲ ਜ਼ਰੂਰਤ ਨਹੀਂ। ਤੁਸੀਂ ਦੇਖ ਸਕਦੇ ਹੋ ਪਾਰਕਿੰਗ ਦੇ ਵਿੱਚ ਕਿੰਨੇ ਕਿੰਨੇ ਲੋਕ ਖੜ੍ਹੇ ਨੇ ਅਤੇ ਸਾਰੇ ਇੱਕ ਵਧੀਆ ਸਫ਼ਰ 'ਤੇ ਆਏ ਹੋਏ ਨੇ ਲੋਕ। ਇੰਡੀਆ ਦੇ ਕੋਨੇ-ਕੋਨੇ 'ਚੋਂ ਲੋਕ ਆਏ ਹੋਏ ਸੀ। ਦੇਖਣ 'ਚ ਪਤਾ ਲੱਗਦਾ ਸੀ ਕਿ ਸਾਊਥ ਇੰਡੀਅਨ ਲੋਕ ਵੀ ਆਏ ਹੋਏ ਨੇ, ਬਾਹਰਲੇ ਵੀ ਆਏ ਹੋਏ ਸੀ, ਗੋਰੇ ਵੀ ਫਿਰਦੇ ਸੀ ਉੱਥੇ ਅਤੇ ਸਾਰੇ ਲੋਕ ਆਪਣੀ ਆਪਣੀ ਪਾਰਕਿੰਗ ਲੱਭ ਰਹੇ ਸੀ ਅਤੇ ਕਈ ਲੋਕ ਆਪਣੀਆਂ ਗੱਡੀਆਂ ਪਾਰਕ ਕਰਕੇ ਆਲਰੇਡੀ ਬਾਹਰ ਨੂੰ ਆ ਰਹੇ ਸੀ ਇੱਕ ਸ਼ਾਂਤੀ ਨਾਲ ਕਿ ਸ਼ੁਕਰ ਹੈ ਸਾਨੂੰ ਪਾਰਕਿੰਗ ਮਿਲ ਗਈ। ਅਤੇ ਮੇਰੇ ਵਰਗੀ ਲਈ ਤਾਂ ਚੈਲੰਜ ਹੀ ਸੀ, ਕਿਉਂਕਿ ਮੈਨੂੰ ਤਾਂ ਪਾਰਕਿੰਗ ਬਹੁਤ ਔਖੀ ਮਿਲੀ ਸੀ। ਪਹਿਲਾਂ ਮੈਂ ਉੱਪਰ ਨੂੰ ਚਲੀ ਗਈ, ਉੱਪਰ ਘੁੰਮ ਘੁਮਾ ਕੇ ਕਿਤੇ ਗੱਡੀ ਫਸ ਗਈ, ਕਿਤੇ ਕੁਛ ਹੋ ਗਿਆ, ਬਹੁਤ ਕੁਛ ਹੋਇਆ ਅਤੇ ਮੇਰੀ ਬਹੁਤ ਲੋਕਾਂ ਨੇ ਹੈਲਪ ਕੀਤੀ ਫਿਰ ਗੱਡੀ ਕਢਾਉਣ 'ਚ। ਅਤੇ ਕਿਉਂਕਿ ਬਹੁਤ ਕਸੂਤੀਆਂ ਗੱਡੀਆਂ ਲਾਈਆਂ ਹੋਈਆਂ ਸੀ ਲੋਕਾਂ ਨੇ, ਫਿਰ ਉੱਥੇ ਬਹੁਤ ਮੁਸ਼ਕਿਲ ਹੋ ਜਾਂਦਾ ਨਾ ਅਤੇ ਆਪਦੀ ਗੱਡੀ ਨੂੰ ਕੱਢਣਾ, ਕਿਉਂਕਿ ਸਾਡੀ ਗੱਡੀ ਦੇ ਵੀਲ ਵੀ, ਟਾਇਰ ਵੀ ਜਿਹੜੇ ਨੇ ਉਹ ਬਾਹਰ ਨੂੰ ਨੇ। ਅਤੇ ਮੇਰੇ ਲਈ ਇਹ ਵੀ ਸਮੱਸਿਆ ਸੀ। ਇੱਕ ਇੱਕ ਵਾਰ ਤਾਂ ਮਨ 'ਚ ਆਇਆ ਸੀ ਕਿ ਹਾਏ ਰੱਬਾ, ਕਿੱਥੇ ਪੰਗਾ ਲੈ ਲਿਆ। ਫਿਰ ਚਲੋ ਰੱਬ ਹੀ ਹੈਲਪ ਭੇਜਦਾ ਹੈ ਨਾ, ਅਤੇ ਇੱਕ ਦੋ ਜਣਿਆਂ ਨੇ ਆਪਦੀਆਂ ਗੱਡੀਆਂ 'ਚੋਂ ਬਾਹਰ ਆ ਕੇ ਮੇਰੀ ਹੈਲਪ ਕੀਤੀ, ਕਿਉਂਕਿ ਮੇਰੀ ਗੱਡੀ ਦੇ ਵਿੱਚ ਬਹੁਤ ਜਾਮ ਲੱਗ ਗਿਆ ਸੀਗਾ। ਅਤੇ ਫਿਰ ਵੀ ਆਪਾਂ ਪੈਨਿਕ ਨਹੀਂ ਹੋਏ, ਕਿਉਂਕਿ ਆਪਾਂ ਜਿੱਥੇ ਆਏ ਹਾਂ ਉੱਥੇ ਆਪਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ। ਜਿਹੜੇ ਹੋ ਰਹੀ ਸੀ ਉਹਨਾਂ ਲਈ ਠੀਕ ਨਹੀਂ ਸੀ ਪੈਨਿਕ ਹੋਣਾ। ਅਤੇ ਕਿਉਂਕਿ ਜੇ ਆਪਾਂ ਕਿਸੇ ਧਾਰਮਿਕ ਪਲੇਸ 'ਤੇ ਆਏ ਹਾਂ ਤਾਂ ਆਪਣਾ ਸਹਿਜ ਹੋਣਾ ਬਹੁਤ ਜ਼ਰੂਰੀ ਆ। ਅਤੇ ਮੈਨੂੰ ਮੇਰੇ ਸਹਿਜ ਨੇ ਮੈਨੂੰ ਅੱਜ ਦਾ ਦਿਨ ਅੱਜ ਦਾ ਬਹੁਤ ਸੋਹਣਾ ਸਫ਼ਰ ਦਿਖਾਇਆ। ਅਤੇ ਇੱਥੇ ਵੀ ਮੇਰਾ ਥੋੜ੍ਹਾ ਜਿਹਾ ਸਹਿਜ ਪਰਖਿਆ ਗਿਆ, ਕਿਉਂਕਿ ਇਹ ਭਾਈ ਗੱਡੀ ਕੱਢ ਰਿਹਾ ਸੀ ਅਤੇ ਮੈਂ ਇੱਥੇ ਸੋਚਿਆ ਚਲੋ ਪਾਰਕ ਕਰਦੀ ਹਾਂ। ਮੈਂ ਗੱਡੀ ਬੈਕ ਕੀਤੀ, ਉਹਦੀ ਗੱਡੀ ਕਢਵਾਈ ਅਤੇ ਉਸੇ ਟਾਈਮ 'ਤੇ ਦੋ ਮੁੰਡਿਆਂ ਨੇ ਆ ਕੇ ਉਹ ਪਾਰਕਿੰਗ ਸਲੋਟ ਰੋਕ ਲਿਆ। ਅਤੇ ਮੈਂ ਜਾ ਕੇ ਉਹਨਾਂ ਨੂੰ ਇਸ਼ਾਰਾ ਵੀ ਕੀਤਾ ਕਿ ਮੈਂ ਇਸ ਗੱਡੀ 'ਤੇ ਜਗ੍ਹਾ 'ਤੇ ਗੱਡੀ ਲਾਉਣੀ ਸੀ, ਮੈਂ ਤਾਂ ਹੀ ਗੱਡੀ ਬੈਕ ਕੀਤੀ ਸੀ। ਅਤੇ ਉਹ ਭਾਈ ਮੰਨੇ ਹੀ ਨਹੀਂ ਹੈਗੇ ਅਤੇ ਆਪਾਂ ਚਲੋ ਕੋਈ ਗੱਲ ਨਹੀਂ, ਆਪਾਂ ਅੱਗੇ ਲੰਘ ਗਏ। ਥੋੜ੍ਹਾ ਜਿਹਾ ਨਿਰਾਸ਼ ਹੋਈ ਮੈਂ, ਫਿਰ ਮੈਂ ਉਸ ਥੋਟ ਨੂੰ ਵੀ ਰਿਲੀਜ਼ ਕੀਤਾ ਕਿ ਚਲੋ ਕੋਈ ਗੱਲ ਨਹੀਂ, ਹੈ ਨਾ, ਜਿਹੜੀ ਚੀਜ਼ ਮੇਰੇ ਕਰਮਾਂ 'ਚ ਨਹੀਂ ਤਾਂ ਮੈਂ ਉਹਦੇ ਲਈ ਕਰ ਵੀ ਕੀ ਸਕਦੀ ਹਾਂ। ਹੁਣ ਇੱਥੇ ਰੌਲਾ ਪਿਆ ਹੋਇਆ ਸੀ ਗੱਡੀਆਂ ਕੱਢਣ ਦਾ ਅਤੇ ਇਹ ਕੁੜੀ ਹੈਲਪ ਕਰ ਰਹੀ ਸੀ ਗੱਡੀਆਂ ਕਢਾਉਣ 'ਚ, ਪਾਰਕਿੰਗ ਵੀ ਲੱਭ ਰਹੀ ਸੀ ਆਪਣੇ ਲਈ।
ਅਤੇ ਮੈਂ ਇਕੱਲੀ ਸੀ, ਹੁਣ ਮੇਰੀ ਕੋਈ ਹੈਲਪ ਕਰਾਉਣ ਵਾਲਾ ਹੈ ਨਹੀਂ ਸੀ ਕਿ ਕੋਈ ਮੇਰੀ ਹੈਲਪ ਕਰ ਸਕੇ। ਅਤੇ ਇੱਥੇ ਟਰਨ ਬਹੁਤ ਔਖਾ ਸੀਗਾ ਅਤੇ ਮੈਥੋਂ ਤਾਂ ਬਸ ਇੱਕ ਸਾਈਡ 'ਤੇ ਕਿਸੇ ਦੀ ਗੱਡੀ ਵੱਜਦੀ ਵੱਜਦੀ ਬਚ ਗਈ। ਅਤੇ ਚਲੋ ਸ਼ੁਕਰ ਆ ਹੈ ਨਾ, ਨੁਕਸਾਨ ਨਹੀਂ ਹੋਇਆ ਮੈਥੋਂ ਕਿਸੇ ਦਾ। ਅਤੇ ਫਿਰ ਐਟ ਲਾਸਟ ਮੈਨੂੰ ਗੱਡੀ 'ਚੋਂ ਨਿਕਲ ਕੇ ਦੇਖਣਾ ਪਿਆ ਕਿ ਕਿੰਨੀ ਕੁ ਜਗ੍ਹਾ ਹੈ, ਕਿੰਨੀ ਨਾ, ਕਿਉਂਕਿ ਆਹ ਸਾਹਮਣੇ ਵਾਲਾ ਭਾਈ ਤਾਂ ਕੈਮਰੇ 'ਤੇ ਲੱਗਿਆ ਹੋਇਆ ਸੀ, ਫੋਨ 'ਤੇ ਲੱਗਿਆ ਹੋਇਆ ਸੀ, ਫੋਨ ਹੀ ਦੇਖ ਰਿਹਾ ਸੀ, ਮੇਰੇ ਕੋਲੋਂ ਆਰਾਮ ਨਾਲ ਲੰਘ ਗਿਆ ਅਤੇ ਉਹਨੇ ਇੱਧਰ ਉੱਧਰ ਵੀ ਨਹੀਂ ਦੇਖਿਆ ਕਿ ਕਿਸੇ ਦੀ ਹੈਲਪ ਕਰ ਦੇਵੇ। ਚਲੋ ਕੋਈ ਗੱਲ ਨਹੀਂ, ਆਪਾਂ ਇਹੀ ਕਹਿ ਸਕਦੇ ਹਾਂ ਨਾ। ਅਤੇ ਫਿਰ ਪਿੱਛੋਂ ਇੱਕ ਗੱਡੀ 'ਚੋਂ ਨਿਕਲ ਕੇ ਆਏ, ਉਹਨਾਂ ਨੇ ਮੇਰੀ ਆ ਕੇ ਹੈਲਪ ਕੀਤੀ। ਉਹਨਾਂ ਨੇ ਮੈਨੂੰ ਦੱਸਿਆ ਕਿ ਜਗ੍ਹਾ ਬਹੁਤ ਪਈ ਆ, ਤੁਸੀਂ ਕੱਢ ਸਕਦੇ ਹੋ, ਡਰੋ ਨਾ, ਹੈ ਨਾ। ਅਤੇ ਮੈਂ ਬਿਨਾਂ ਡਰ ਤੋਂ ਚਲੋ ਗੱਡੀ ਕੱਢ ਲਈ ਸੀ। ਅਤੇ ਬਾਕੀ ਚਲੋ ਕੋਈ ਗੱਲ ਨਹੀਂ, ਹੈ ਨਾ, ਸਿਚੁਏਸ਼ਨਸ ਐਵੇਂ ਦੀਆਂ ਆਉਣੀਆਂ ਜ਼ਰੂਰੀ ਹੁੰਦੀਆਂ ਨੇ। ਬੰਦਾ ਪੈਨਿਕ 'ਚੋਂ, ਹੋਰ ਆਪਾਂ ਪੈਨਿਕ 'ਚੋਂ ਬਾਹਰ ਨਿਕਲਣਾ ਕਿਵੇਂ ਸਿੱਖ ਸਕਦੇ ਹਾਂ? ਜਦੋਂ ਆਪਾਂ ਕਿਸੇ ਸਿਚੁਏਸ਼ਨ ਨੂੰ ਆਪਾਂ ਫੇਸ ਹੀ ਨਹੀਂ ਕਰਾਂਗੇ ਤਾਂ ਆਪਣਾ ਡਰ ਨਿਕਲੂਗਾ ਕਿਵੇਂ, ਹੈ ਨਾ? ਅਤੇ ਅੱਜ ਫਿਰ ਇਹੀ ਰੀਜ਼ਨ ਸੀ ਕਿ ਜੇ ਮੈਂ ਇਹ ਸਫ਼ਰ ਕੀਤਾ ਤਾਂ ਮੈਂ ਬਹੁਤ ਕੁਝ ਆਪਣੇ ਅੰਦਰੋਂ ਕੱਢ ਕੇ ਆਈ ਉੱਥੇ। ਮੇਰੇ ਡਰ ਜਾਂ ਮੈਨੂੰ ਜੇ ਕੋਈ ਘਬਰਾਹਟ ਹੋ ਜਾਂਦੀ ਸੀ, ਕਿਵੇਂ ਇਕੱਲਿਆਂ ਸਿਚੁਏਸ਼ਨ ਹੈਂਡਲ ਕਰਨੀ ਆ, ਉਹ ਸਭ ਮੈਨੂੰ ਬਿਲਕੁਲ ਵੀ ਨਹੀਂ ਸੀ ਆਉਂਦਾ। ਮੈਂ ਉਹੀ ਸਭ ਸਿੱਖਣਾ ਚਾਹੁੰਦੀ ਹਾਂ ਹੁਣ ਲਾਈਫ ਦੇ ਵਿੱਚ ਕਿ ਮੈਂ ਇਕੱਲੀ ਵੀ ਸਾਰਾ ਕੁਛ ਹੈਂਡਲ ਕਰ ਸਕਾਂ, ਮੈਂ ਆਪਣੇ ਬੱਚੇ ਨੂੰ ਵੀ ਇਕੱਲੀ ਵੀ ਘੁਮਾਉਣ ਫਿਰਾਉਣ ਲਿਜਾ ਸਕਾਂ ਅਤੇ ਮੈਨੂੰ ਹਰ ਵੇਲੇ ਕਿਸੇ ਦੀ ਸਹਾਰਿਆਂ ਦੀ ਲੋੜ ਨਾ ਪਵੇ, ਜਾਂ ਮੇਰੇ ਹਸਬੈਂਡ ਦੇ ਸਹਾਰੇ ਦੀ ਜਾਂ ਆਪਣੇ ਭੈਣ ਭਰਾਵਾਂ ਦੀ। ਜਿਵੇਂ ਆਪਾਂ ਨੂੰ ਕੁੜੀਆਂ ਨੂੰ ਆਦਤ ਹੁੰਦੀਆਂ ਨੇ ਕਿ ਜਾਂ ਤਾਂ ਮੇਰਾ ਭਰਾ ਮੇਰੇ ਨਾਲ ਚੱਲੇ ਜਾਂ ਮੇਰੇ ਘਰ ਵਾਲਾ ਮੇਰੇ ਨਾਲ ਚੱਲੇ ਜਾਂ ਮੇਰਾ ਫਾਦਰ ਨਾਲ ਹੋਣ। ਅਤੇ ਮੈਂ ਜ਼ਿੰਦਗੀ ਦੇ ਇੰਨੇ ਸਾਲਾਂ ਬਾਅਦ ਆਪਣੇ ਆਪ ਨੂੰ ਇੱਕ ਨਵੀਂ ਸਿਚੁਏਸ਼ਨ, ਨਵਾਂ ਕੋਨਫੀਡੈਂਸ ਦੇਣ ਦੀ ਕੋਸ਼ਿਸ਼ ਕਰ ਰਹੀ ਹਾਂ। ਅਤੇ ਬਾਕੀ ਅਸੀਂ ਰਾਤ ਨੂੰ 7:30 ਦੇ ਕਰੀਬ ਜਾ ਕੇ ਆਪਣਾ ਟਿਕਾਣਾ ਲੱਭ ਲਿਆ ਅਤੇ ਟਿਕਾਣਾ ਲੱਭਣਾ 31 ਤਰੀਕ ਦੀ ਰਾਤ ਨੂੰ ਬਹੁਤ ਔਖਾ ਸੀਗਾ, ਕਿਉਂਕਿ ਅਸੀਂ ਘਰ ਤੋਂ ਅਨਪਲੈਨਡ ਵਾਂਗੂ ਹੀ ਗਏ ਸੀਗੇ। ਅਤੇ ਫਿਰ ਐਨੀ ਹਾਓ ਰੱਬ ਹੈਗਾ ਸੀ ਨਾਲ, ਉਹਨਾਂ ਨੇ ਆਪੇ ਸਿਚੁਏਸ਼ਨ ਹੈਂਡਲ ਕਰਾਈ। ਧੰਨਵਾਦ।